ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਸੋ ਸਵਾਗਤ ਹੈ ਤੁਹਾਡਾ ਰਾਜੇ ਸਾਰਿਆਂ ਦਾ ਤੁਹਾਡੇ ਆਪਣੇ ਹੀ ਪਿਆਰੇ ਯੂਟਿਊਬ ਚੈਨਲ ਦੇ ਉੱਪਰ, ਤੇ ਉਮੀਦ ਕਰਦਾ ਰਾਜੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੋ ਪੰਜਾਬ ਪੁਲਿਸ ਜਿਹੜੀ ਭਰਤੀ ਆਪਣੀ ਦੋ ਹਜ਼ਾਰ ਚੌਵੀ ਵਾਲੀ, ਠੀਕ ਹੈ ਜੀ, ਉਸ ਦੇ ਰਿਜ਼ਲਟ ਨੂੰ ਲੈ ਕੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਨਾਲ ਹੀ ਇਸ ਦੇ ਵਿੱਚ ਜਿਹੜੀ ਫਾਈਨਲ ਕੱਟ ਆਫ ਹੈ ਜਿਹੜੀ ਕਿੰਨੀ ਕੁ ਵੱਧ ਸਕਦੀ ਹੈ, ਬਹੁਤ ਸਾਰੇ ਕੈਂਡੀਡੇਟ ਦੇ ਮੈਸੇਜ ਆਏ ਕਿ ਕਿੰਨੀ ਕੁ ਇਸ ਦੇ ਵਿੱਚ ਫਾਈਨਲ ਕੱਟ ਆਫ ਜਿਹੜੀ ਰਹਿੰਦੀ ਹੈ, ਅਤੇ ਨਾਲ ਹੀ ਨਾਲ ਇਸ ਦੇ ਵਿੱਚ ਜਿਹੜੀ ਡੀ ਵੀ ਹੈ ਉਹ ਕਿੰਨੇ ਕੁ ਟਾਈਮ ਤੱਕ ਹੋ ਸਕਦੀ ਹੈ, ਸਾਰਾ ਇਸ ਵੀਡੀਓ ਵਿੱਚ ਚਰਚਾ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ ਜੀ, ਠੀਕ ਹੈ। ਤਾਂ ਰਾਜੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਰਿਜ਼ਲਟ ਨੂੰ ਲੈ ਕੇ। ਸੋ ਬਹੁਤ ਸਾਰੇ ਬੱਚੇ ਉਡੀਕ ਕਰ ਰਹੇ ਨੇ ਜਿਹੜੀ ਕਿ ਰਿਜ਼ਲਟ ਹੈ, ਕਿਉਂਕਿ ਪਿਛਲੇ ਵਾਰ ਜਿਹੜਾ ਰਿਜ਼ਲਟ ਸੀ ਉਹ ਪੰਦਰਾਂ ਦਿਨਾਂ ਦੇ ਬਾਅਦ ਹੀ ਆ ਗਿਆ ਸੀ, ਪਰ ਇਸ ਵਾਰ ਰਿਜ਼ਲਟ ਜਿਹੜਾ ਇੱਕ ਮਹੀਨੇ ਤੋਂ ਉੱਪਰ ਹੋ ਗਿਆ। ਅਤੇ ਨਾਲ ਹੀ ਨਾਲ ਉਹ ਪੁਲਿਸ ਜਿਹੜੇ ਆਪਣੇ ਅਫਸਰ ਨੇ, ਸੋ ਉਹਨਾਂ ਦੀ ਸਟੇਟਮੈਂਟ ਵੀ ਆ ਚੁੱਕੀ ਹੈ, ਠੀਕ ਹੈ ਜੀ। ਸੋ ਉਹਨਾਂ ਨੇ ਕਿਹਾ ਸੀ ਕਿ ਰਿਜ਼ਲਟ ਜਲਦੀ ਅਪਡੇਟ ਹੋ ਜਾਵੇਗਾ। ਤਾਂ ਤੁਸੀਂ ਮੰਨ ਕੇ ਚੱਲੋ ਰਾਜੇ ਜਿਹੜਾ ਰਿਜ਼ਲਟ ਹੈ ਸੋ ਜਨਵਰੀ ਦੇ ਸੈਕਿੰਡ ਵੀਕ, ਠੀਕ ਹੈ ਜੀ, ਜਨਵਰੀ ਦੇ ਸੈਕਿੰਡ ਵੀਕ ਤੱਕ ਜਿਹੜਾ ਰਿਜ਼ਲਟ ਹੈ ਤੁਹਾਡਾ ਉਹ ਅਪਡੇਟ ਹੋ ਜਾਊਗਾ। ਅਤੇ ਤੁਸੀਂ ਮੰਨ ਕੇ ਚੱਲੋ ਕਿ ਜਿਹੜਾ ਥਰਡ ਵੀਕ ਤੱਕ ਹੈ ਜਿਹੜਾ ਆਪਣਾ ਜਨਵਰੀ ਦੇ ਐਂਡ ਤੱਕ, ਠੀਕ ਹੈ ਜੀ, ਜਿਹੜੀ ਡੀ ਵੀ ਹੈ ਤੁਹਾਡੀ ਉਹ ਸਟਾਰਟ ਹੋ ਜਾਏਗੀ। ਤਾਂ ਹੁਣ ਤੁਹਾਨੂੰ ਬਹੁਤਾ ਸਮਾਂ ਨਹੀਂ ਦਿੱਤਾ ਜਾਊਗਾ, ਜਿਹੜੇ ਡਾਕੂਮੈਂਟ ਵਗੈਰਾ ਨੇ ਉਹ ਆਪਣੇ ਹੁਣ ਤੋਂ ਹੀ ਰੈਡੀ ਕਰ ਲਓ, ਜਿਵੇਂ ਕਿ ਕਾਸਟ ਦਾ ਹੋ ਗਿਆ, ਠੀਕ ਹੈ ਜੀ। ਤਾਂ ਬਹੁਤ ਸਾਰੇ ਬੱਚੇ ਦੇ ਮੈਸੇਜ ਆਏ ਕਿ ਸਰ ਬੀ ਸੀ ਦਾ ਸਰਟੀਫਿਕੇਟ ਚਾਹੀ ਚੱਲਦਾ ਇੱਕ ਜਾਂ ਓ ਬੀ ਸੀ ਦਾ। ਤਾਂ ਜਰਾ ਜੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜਾ ਓ ਬੀ ਸੀ ਦਾ ਹੁੰਦਾ ਸਰਟੀਫਿਕੇਟ ਉਹ ਤਾਂ ਆਪਣੇ ਸੈਂਟਰ ਵਾਸਤੇ ਹੋਊਗਾ, ਅਤੇ ਜਿਹੜਾ ਬੈਕਵਰਡ ਕਲਾਸ ਯਾਨੀ ਕਿ ਬੀ ਸੀ ਦਾ ਹੋਊਗਾ ਉਹ ਆਪਣੇ ਪੰਜਾਬ ਸਟੇਟ ਵਾਸਤੇ ਹੁੰਦਾ, ਠੀਕ ਹੈ ਜੀ। ਤਾਂ ਤੁਸੀਂ ਜਿਹੜੇ ਬੀ ਸੀ ਕੈਟਾਗਰੀ ਦੇ ਬੱਚੇ ਨੇ ਤਾਂ ਉਹ ਆਪਣਾ ਇਹ ਬਣਾਇਓ ਬੀ ਸੀ ਕੈਟਾਗਰੀ ਦਾ, ਤਾਂ ਜੋ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਇਹ ਸੈਂਟਰ ਵਾਸਤੇ ਹੁੰਦਾ ਰਾਜੇ ਓ ਬੀ ਸੀ ਦਾ, ਅਦਰ ਬੈਕਵਰਡ ਕਲਾਸਿਸ ਦਾ, ਠੀਕ ਹੈ ਜੀ। ਤਾਂ ਇਹ ਨੋਟ ਰੱਖਿਓ ਕਿ ਸਰ ਜਿਹੜਾ ਇੱਕ ਜੇਲ੍ਹ ਵਾਰਡਨ ਦਾ ਰਿਜ਼ਲਟ ਆ ਉਸ ਨੂੰ ਵੀ ਬਹੁਤ ਟਾਈਮ ਹੋ ਗਿਆ, ਤਾਂ ਜਿਹੜਾ ਜੇਲ੍ਹ ਵਾਰਡਨ ਦਾ ਰਿਜ਼ਲਟ ਹੈ ਰਾਜੇ ਉਹ ਵੀ ਤੁਹਾਨੂੰ ਹੁਣ ਆਪਣੇ ਜਨਵਰੀ ਦੇ ਲਾਸਟ ਤੱਕ ਜਿਹੜੇ ਟਰਾਇਲ ਨੇ ਉਹ ਵੀ ਸਟਾਰਟ ਹੋ ਜਾਣਗੇ। ਸੋ ਆਪਣਾ ਇੱਕ ਯਾਰ ਦੋਸਤ ਮਿੱਤਰ ਹੀ ਆਪਣਾ, ਸੋ ਉਹਨਾਂ ਦੇ ਵੱਲੋਂ ਇੱਕ ਸੂਚਨਾ ਦਿੱਤੀ ਗਈ ਸੀ ਕਿ ਜਿਹੜੇ ਜਨਵਰੀ ਦੇ ਐਂਡ ਤੱਕ ਜਿਹੜੇ ਟਰਾਇਲ ਨੇ ਤੁਹਾਡੇ ਉਹ ਸਟਾਰਟ ਹੋ ਜਾਣਗੇ, ਤਾਂ ਆਪਣੀ ਟਰਾਇਲ ਦੀ ਉੱਧਰ ਵੀ ਤਿਆਰੀ ਰੱਖੋ, ਠੀਕ ਹੈ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਰਾਜੇ ਕੱਟ ਆਫ ਦੀ। ਤਾਂ ਵੈਸੇ ਤਾਂ ਮੈਂ ਕੱਟ ਆਫ ਦੇ ਉੱਪਰ ਵੀਡੀਓ ਪਹਿਲਾਂ ਪਾ ਚੁੱਕੀ ਹਾਂ, ਦੱਸ ਵੀ ਦਿੱਤਾ ਵੀ ਇੰਨੀ ਕੁ ਕੱਟ ਆਫ ਹੈ ਜਿਹੜੀ ਉਹ ਰਹਿ ਸਕਦੀ ਹੈ, ਅਤੇ ਫਿਰ ਵੀ ਮੈਂ ਤੁਹਾਨੂੰ ਦੱਸ ਦੇਣਾ ਫਾਈਨਲ ਕਿੰਨੀ ਕੁ ਰਹਿ ਸਕਦੀ ਹੈ। ਦੇਖੋ ਜਿਹੜੇ ਕਿ ਜਨਰਲ ਕੈਟਾਗਰੀ ਦੇ ਬੱਚੇ ਨੇ, ਠੀਕ ਹੈ ਜੀ, ਤਾਂ ਜਿੰਨੀ ਕਿ ਹੁਣ ਆਪਣੀ ਕੱਟ ਆਫ ਗਈ ਹੈ ਸਾਢੇ ਇਕਹੱਤਰ ਦੇ ਲਗਭਗ ਆਪਣੀ ਮੈਰਿਟ ਹੈ, ਤਾਂ ਜਨਰਲ ਕੈਟਾਗਰੀ ਦੀ ਮੰਨੀਏ ਜੇ ਆਪਣਾ ਤਾਂ ਸਾਢੇ ਇਕਹੱਤਰ, ਠੀਕ ਹੈ ਜੀ, ਇਹ ਮੈਰਿਟ ਹੈ। ਤਾਂ ਇਸ ਦੇ ਵਿੱਚ ਰਾਜੇ ਤੁਸੀਂ ਸੱਤ ਜਾਂ ਅੱਠ ਨੰਬਰ ਇਹ ਪਲੱਸ ਮੰਨ ਕੇ ਚੱਲੋ, ਠੀਕ ਹੈ ਜੀ। ਜਿਹੜੀ ਕਿ ਆਪਣੀ ਹੁਣ ਡੀ ਵੀ ਵਾਸਤੇ ਕੱਟ ਆਫ ਆਏਗੀ, ਇਹ ਡੀ ਵੀ ਵਾਸਤੇ ਹੋ ਰਹੀ ਹੈ ਕੱਟ ਆਫ, ਠੀਕ ਹੈ।
ਤਾਂ ਤੁਸੀਂ ਮੰਨ ਕੇ ਚੱਲੋ ਜਿਨ੍ਹਾਂ ਦੇ ਅਠੱਤਰ ਉਣਾਸੀ ਅਠੱਤਰ ਜਾਂ ਉਣਾਸੀ ਦੇ ਵਿੱਚ ਨੰਬਰ ਹੈਗੇ ਨੇ, ਉਹ ਬਿਲਕੁਲ ਹੰਡਰਡ ਪਰਸੈਂਟ ਸ਼ੋਰ ਨੇ ਕਿ ਉਹਨਾਂ ਦਾ ਆਰਮਡ ਦੇ ਵਿੱਚ ਆਰਾਮ ਨਾਲ ਆ ਜਾਊਗਾ। ਠੀਕ ਹੈ ਜੀ, ਕਿਉਂਕਿ ਦੋ ਕੈਡਰ ਨੇ ਇਸ ਵਾਰ, ਇੱਕ ਡਿਸਟ੍ਰਿਕਟ ਹੋ ਗਿਆ, ਇੱਕ ਆਰਮਡ ਹੋ ਗਿਆ, ਤਾਂ ਦੋ ਢਾਈ ਨੰਬਰ ਦਾ ਫਰਕ ਹੈ ਜਿਹੜਾ ਆਪਣਾ ਆਰਮਡ ਦੇ ਨਾਲ ਪੈ ਜਾਂਦਾ, ਕਿਉਂਕਿ ਡਿਸਟ੍ਰਿਕਟ ਦੀ ਥੋੜ੍ਹੀ ਹਾਈ ਜੱਤ ਚਲੀ ਜਾਂਦੀ ਹੈ। ਤਾਂ ਆਰਮਡ ਵਾਲੇ ਬਿਲਕੁਲ ਸੇਫ ਹੋ ਜਾਣਗੇ ਇਸ ਦੇ ਵਿੱਚ। ਬਾਕੀ ਹੋਰ ਕੈਟਾਗਰੀਆਂ ਦੇ ਵਿੱਚ ਵੀ ਸੋ ਇੱਕ ਨੰਬਰ, ਡੇਢ ਨੰਬਰ ਦਾ ਫਰਕ ਪੈਂਦਾ ਰਹਿੰਦਾ ਅਦਰ ਕੈਟਾਗਰੀ ਦਾ। ਅਤੇ ਜੇਕਰ ਆਪਾਂ ਫਾਈਨਲ ਦੀ ਗੱਲ ਕਰੀਏ ਵੀ ਫਾਈਨਲ ਕਿੰਨੀ ਕੁ ਵੱਧ ਸਕਦੀ ਹੈ, ਤਾਂ ਫਾਈਨਲ ਰਾਜੇ ਜ਼ਿਆਦਾ ਨਹੀਂ ਵੱਧਦੀ ਹੁੰਦੀ। ਫਾਈਨਲ ਦੇ ਵਿੱਚ ਸਿਰਫ ਇੱਕ ਨੰਬਰ ਦਾ ਜਾਂ ਫਿਰ ਅੱਧਾ ਨੰਬਰ ਦਾ, ਠੀਕ ਹੈ, ਇੰਨਾ ਕੁ ਫਰਕ ਤਾਂ ਪੈਂਦਾ ਹੁੰਦਾ, ਬਾਕੀ ਜ਼ਿਆਦਾ ਫਰਕ ਨਹੀਂ ਪੈਂਦਾ ਹੁੰਦਾ। ਡੀ ਵੀ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਜਿਹਦੇ ਕਿੰਨੇ ਕੁ ਨੰਬਰ ਨੇ, ਉਹਦੇ ਹਿਸਾਬ ਨਾਲ ਬੱਚਾ ਉਹ ਸੇਫ ਹੋ ਜਾਊਗਾ ਉਸ ਕੈਟਾਗਰੀ ਦੇ ਵਿੱਚ। ਠੀਕ ਹੈ ਜੀ। ਤਾਂ ਜਿਹੜੇ ਬੱਚੇ ਨੇ ਹੁਣ ਤੱਕ ਡਾਕੂਮੈਂਟ ਆਪਣੇ ਤਿਆਰ ਨਹੀਂ ਕਰਵਾਏ, ਤਾਂ ਜਲਦੀ ਤੋਂ ਜਲਦੀ ਆਪਣੇ ਜਿਹੜੇ ਡਾਕੂਮੈਂਟ ਨੇ ਰਾਜੇ, ਸੋ ਕਾਸਟ ਦਾ ਹੋ ਗਿਆ, ਰੈਜੀਡੈਂਸ ਦਾ ਹੋ ਗਿਆ, ਠੀਕ ਹੈ ਜੀ, ਸੋ ਆਪਣੇ ਜਿੰਨੇ ਵੀ ਸਰਟੀਫਿਕੇਟ ਨੇ ਜਿਹੜੇ ਤੁਹਾਨੂੰ ਅਪਲੋਡ ਕਰੇ ਸੀ, ਤਾਂ ਉਹ ਸਾਰੇ ਆਪਣੀ ਫੋਟੋ ਕਾਪੀ ਨਾਲ ਰੈਡੀ ਕਰਵਾ ਲਓ ਅਤੇ ਜਲਦੀ ਤੁਹਾਡੀ ਡੀ ਵੀ ਸਟਾਰਟ ਹੋਣ ਵਾਲੀ ਹੈ। ਅਤੇ ਉਸ ਦੇ ਵਿੱਚ ਐਵੇਂ ਨਾ ਹੋਵੇ ਕੋਈ ਤੁਹਾਨੂੰ ਕੋਈ ਡਾਕੂਮੈਂਟ ਕਰਕੇ ਕੋਈ ਬਾਹਰ ਕੀਤਾ ਜਾਵੇ। ਅਤੇ ਮੈਂ ਪਹਿਲਾਂ ਵੀ ਦੱਸਤਾ ਸੀ ਕਿ ਆਪਣੇ ਡਾਕੂਮੈਂਟ ਜਿਹੜੇ ਅਪਡੇਟ ਕਰਵਾ ਲਓ ਹੁਣ ਤੋਂ ਹੀ। ਸੋ ਆਧਾਰ ਕਾਰਡ ਵਗੈਰਾ, ਠੀਕ ਹੈ, ਵੋਟਰ ਕਾਰਡ ਵਗੈਰਾ, ਕੋਈ ਵੀ ਆਪਣੀ ਜਿਹੜੀ ਪ੍ਰੂਫ ਹੈ ਉਹ ਸਾਰੇ ਅਪਡੇਟ ਕਰਾ ਕੇ ਰੱਖੋ ਅਤੇ ਤੁਹਾਨੂੰ ਅੱਗੇ ਕੋਈ ਦਿੱਕਤ ਨਾ ਆਵੇ। ਠੀਕ ਹੈ ਰਾਜੇ। ਨਾਲ ਹੀ ਨਾਲ ਇੱਕ ਹੋਰ ਮੈਂ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਆਪਾਂ ਜਲਦ ਹੀ, ਸੋ ਬਹੁਤ ਸਾਰੇ ਬੱਚਿਆਂ ਦੇ ਮੈਸੇਜ ਦੇ ਆਧਾਰ 'ਤੇ ਕਰੰਟ ਅਫੇਅਰ ਬਹੁਤ ਸਾਰੇ ਬੱਚਿਆਂ ਨੂੰ ਲੈ ਕੇ ਮੁਸ਼ਕਲ ਆ ਰਹੀ ਸੀ, ਤਾਂ ਕਰੰਟ ਅਫੇਅਰ ਵੀ ਰਾਜੇ ਆਪਾਂ ਲਾਸਟ ਸਿਕਸ ਮੰਥ ਦੀ, ਠੀਕ ਹੈ, ਲਾਸਟ ਸਿਕਸ ਮੰਥ ਦੀ, ਸੋ ਉਸ ਦੀ ਵੀਡੀਓ ਲੈ ਕੇ ਆ ਰਹੇ ਹਾਂ ਆਪਾਂ। ਸੋ ਮੈਰਾਥਨ ਆਪਾਂ ਕਰਾਵਾਂਗੇ, ਜਿਸ ਦੇ ਵਿੱਚ ਇਕੱਲੇ ਬਿਲਕੁਲ ਇੰਪੋਰਟੈਂਟ ਕੁਐਸਚਨ ਹੋਣਗੇ ਜਿਹੜੇ ਕਰੰਟ ਅਫੇਅਰ ਦੇ ਨਾਲ, ਉਸ ਦੇ ਨਾਲ ਜਿਹੜੀ ਹੋਰ ਵੀ ਇੰਪੋਰਟੈਂਟ ਜਾਣਕਾਰੀ ਹੋਊਗੀ ਉਹ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਆਪਾਂ। ਜਲਦੀ ਹੀ ਉਹ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ ਜੀ। ਠੀਕ ਹੈ। ਅਤੇ ਜਿਹੜਾ ਕਿ ਸੀਨੀਅਰ ਸਟੂਡੈਂਟ ਦਾ ਪੇਪਰ ਆਪਣਾ ਉੱਨੀ ਤਰੀਕ ਤੋਂ, ਉਸ ਤੋਂ ਪਹਿਲਾਂ ਪਹਿਲਾਂ ਵੀਡੀਓ ਆਪਾਂ ਪਾ ਦਾਂਗੇ ਅਤੇ ਤੁਸੀਂ ਉਹ ਕਰੰਟ ਅਫੇਅਰ 'ਤੇ ਤੁਸੀਂ ਕਵਰ ਕਰ ਲਿਓ। ਸਾਰੇ ਇੰਪੋਰਟੈਂਟ ਕਰੰਟ ਅਫੇਅਰ ਆਪਾਂ ਸੋ ਵੀਡੀਓ ਤਿਆਰ ਕਰ ਰਹੇ ਹਾਂ ਅਤੇ ਤੁਸੀਂ ਉੱਥੇ ਕਵਰ ਕਰ ਸਕਦੇ ਹੋ। ਠੀਕ ਹੈ ਜੀ ਰਾਜੀ। ਸੋ ਚੈਨਲ ਨਾਲ ਜਿਹੜੇ ਨਵੇਂ ਜੁੜੇ, ਸੋ ਚੈਨਲ ਨਾਲ ਜੁੜ ਜਾਇਓ, ਚੈਨਲ ਸਬਸਕ੍ਰਾਈਬ ਕਰ ਲਿਓ, ਨਾਲ ਵਾਲੀ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਠੀਕ ਹੈ ਜੀ। ਪਹਿਲਾਂ ਵੀ ਆਪਾਂ ਪਿਛਲੇ ਟਾਈਮ ਦੇ ਵਿੱਚ ਮੈਰਾਥਨ ਪਾਈ ਸੀ ਕਰੰਟ ਅਫੇਅਰ ਦੀ, ਉਸ ਨੂੰ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਅਤੇ ਚੈਨਲ ਦੇ ਉੱਪਰ ਜਾ ਕੇ ਤੁਸੀਂ ਦੇਖ ਸਕਦੇ ਹੋ। ਅਤੇ ਹੁਣ ਵੀ ਆਪਾਂ ਸੋ ਮੈਰਾਥਨ ਪਾਵਾਂਗੇ ਕਰੰਟ ਅਫੇਅਰ ਦੀ ਅਤੇ ਠੀਕ ਹੈ ਜੀ, ਤਾਂ ਇੰਪੋਰਟੈਂਟ ਕਰੰਟ ਅਫੇਅਰ ਤੁਸੀਂ ਪੜ੍ਹ ਲਿਓ ਉਸ ਦੇ ਉੱਪਰ ਅਤੇ ਜਿੰਨੇ ਵੀ ਆਪਣੇ ਆਉਣ ਵਾਲੇ ਐਗਜ਼ਾਮ ਹੋਣਗੇ ਸਾਰਿਆਂ ਵਾਸਤੇ ਉਹ ਸਹਾਈ ਹੋਊਗਾ। ਠੀਕ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਅਤੇ ਹੋਰ ਚੈਨਲ ਇਹ ਚੈਨਲ ਨੂੰ ਹੋਰ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ। ਅਤੇ ਆਪਾਂ ਰੈਗੂਲਰ ਕਲਾਸਾਂ ਜਿਹੜੇ ਵੀ ਹੋਣਗੀਆਂ ਆਪਾਂ ਸਟਾਰਟ ਕਰਾਂਗੇ ਅੱਗੇ ਤੋਂ ਹੁਣ ਤੋਂ। ਠੀਕ ਹੈ ਜੀ, ਉਹ ਰੈਡੀ ਕਰ ਰਹੇ ਹਾਂ ਆਪਾਂ। ਤਾਂ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਪਿਆਰ ਦਿੰਦੇ ਰਹੋ। ਸੋ ਮਿਲਦੇ ਹਾਂ ਨੈਕਸਟ ਟਾਈਮ ਨੈਕਸਟ ਵੀਡੀਓ ਦੇ ਵਿੱਚ, ਤਦ ਲਈ ਓਕੇ, ਧੰਨਵਾਦ।